ਅਸਲਾਮੁਅਲੈਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਪੰਜਾਬ ਵਾਲਿਆਂ ਦਾ ਇਹ ਮੰਨਣਾ ਸੀਗਾ ਕਿ ਬਾਦਲ ਪਰਿਵਾਰ ਤੇ ਕੋਈ ਐਕਸ਼ਨ ਨਹੀਂ ਕਰ ਸਕਦਾ ਪਰ ਭਗਵੰਤ ਮਾਨ ਨੇ ਇਸ ਗੱਲ ਨੂੰ ਝੂਠਾ ਸਾਬਤ ਕਰ ਦਿੱਤਾ ਔਰ ਬਾਦਲ ਪਰਿਵਾਰ ਦੇ ਖਿਲਾਫ ਐਕਸ਼ਨ ਕਰਨੇ ਦਾ ਐਲਾਨ ਕਰ ਦਿੱਤਾ ਹੈਗਾ ਵੈ ਨਾਲ ਹੀ ਨਾਲ ਅੱਜ ਦੀ ਵੀਡੀਓ ਦੇ ਵਿੱਚ ਇਸ ਬਾਰੇ ਵੀ ਜਾਣਾਂਗੇ ਕਿ ਅਮਨਦੀਪ ਕੌਰ ਦੇ ਤਾਰ ਬਾਦਲ ਪਰਿਵਾਰ ਨਾਲ ਕਿਸ ਤਰ੍ਹਾਂ ਜੁੜਦੇ ਹੈਗੇ ਆ ਤੁਸੀਂ ਚੱਲ ਕੇ ਵੀਡੀਓ ਦੇਖਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਬਹੁਤ ਵੱਡੀ ਖਬਰ ਆ ਜਿਵੇਂ ਕਿ ਬਾਦਲਾਂ ਦੀ ਹਿੱਕ ਦੇ ਵਿੱਚ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੇ ਕਿਲ ਠੋਕ ਦਿੱਤਾ ਤਾਂ ਅੱਜ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ ਮੈਂ ਵਿਕਰਮ ਸਿੰਘ ਮਜੀਠੀਆ ਭਗਵੰਤ ਮਾਨ ਦੀ ਰਡਾਰ ਤੇ ਸੀ ਕਿ ਭਗਵੰਤ ਮਾਨ ਦੇ ਸਟੇਜ ਦੇ ਉੱਤੇ ਇੱਕ ਸ਼ਬਦ ਬੋਲਿਆ ਸੀ ਕਿ ਮਜੀਠੀਆ ਦੇ ਉੱਤੇ ਬਹੁਤ ਵੱਡਾ ਐਕਸ਼ਨ ਕਰਨ ਜਾ ਰਹੇ ਆ ਕਿਉਂਕਿ ਭਗਵੰਤ ਮਾਨ ਨੇ ਬਿਲਕੁਲ ਉਹੀ ਬੰਦਿਆਂ ਨੂੰ ਚੁਣਿਆ ਪਹਿਲਾ ਮੁੱਖ ਮੰਤਰੀ ਸਿੱਧ ਹੋਣ ਜਾ ਰਿਹਾ ਭਗਵੰਤ ਮਾਨ ਕਿ ਜਿਹੜਾ ਬਾਦਲਾਂ ਨੂੰ ਟੱਕਰ ਦੇ ਦਿੱਤੀ ਹੈ ਔਰ ਦੂਜੇ ਪਾਸੇ ਕਾਉਂਸਟੇਬਲ ਦੀ ਖਬਰ ਕਿ ਜਿਹੜੀ ਬਾਦਲਾਂ ਦੇ ਨਾਲ ਲੰਬੇ ਸਮੇਂ ਤੋਂ ਸੰਬੰਧ ਰਿਹਾ ਹੈਗਾ ਔਰ ਉਹਦੇ ਅੱਜ ਸਬੂਤ ਤੁਹਾਡੇ ਸਾਹਮਣੇ ਪੇਰਾਂਗੇ ਕਿ ਅਕਸਰ ਸੁਖਵੀਰ ਬਾਦਲ ਨਾਲ ਅਮਨਦੀਪ ਕੌਰ ਥਾਰ ਵਾਲੀ ਦੇ ਲਿੰਕ ਲੰਬੇ ਸਮੇਂ ਤੋਂ ਕਿਵੇਂ ਜੁੜ ਜਾਂਦੇ ਨੇ ਔਰ ਕਿਵੇਂ ਇਹ ਸਾਬਤ ਕਰਾਂਗੇ ਇੱਕ ਇੱਕ ਖਬਰ ਤੁਹਾਡੇ ਸਾਹਮਣੇ ਪੇਰਾਂਗੇ ਪੰਜਾਬ ਦੇ ਮੁੱਖ ਮੰਤਰੀ ਬਨੀਓ ਬਾਦਲ ਪਰਿਵਾਰ ਦੇ ਉੱਤੇ ਬਹੁਤ ਵੱਡਾ ਐਕਸ਼ਨ ਹੋ ਗਿਆ ਔਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਜਿਨ੍ਹਾਂ ਦੇ ਦੌਰ ਦੇ ਵਿੱਚ ਕੋਈ ਝਾਕਣ ਦੀ ਯੁਰਤ ਨਹੀਂ ਕਰਦਾ ਸੀ ਤਾਂ ਇੱਕ ਗੱਲ ਅੱਜ ਮੈਂ ਤੁਹਾਡੇ ਸਾਹਮਣੇ ਸਾਫ਼ ਕਰਨੀ ਚਾਹੂੰਗਾ ਕਿ ਮੁੱਖ ਮੰਤਰੀ ਭਗਵਾਨਤਮਾਨ ਜਿਹੜੀ ਗੱਲ ਕਹਿੰਦਾ ਉਹ ਤਾਂ ਬਿਲਕੁਲ ਸੱਚ ਹੈ ਕਿਉਂਕਿ ਉਹਨੇ 2014 ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਇੱਕ ਅਜੰਡਾ ਚਲਾ ਦਿੱਤਾ ਸੀ ਜਦੋਂ ਕਿਹਾ ਸੀ ਕਿ ਬਿਕਰਮ ਸਿੰਘ ਮਜੀਠੀਆ ਨਸ਼ਾ ਵੇਚਦਾ ਔਰ ਦੂਜੇ ਪਾਸੇ ਉਹੀ ਮਜੀਠੀਆ ਅਮਰਪਾਲ ਸਿੰਘ ਕਦੇ ਕਿਸੇ ਨੂੰ ਕਹਿੰਦਾ ਸਾਡੇ ਕੋਲ ਇਹਨਾਂ ਦੀ ਵੀਡੀਓ ਆ ਗਈ ਆ ਔਰ ਦੂਜੇ ਦੇ ਤੰਜ ਕਸਣ ਵਾਲਾ ਵਿਕਰਮ ਸਿੰਘ ਮਜੀਠੀਆ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੱਧਾਨ ਦੀ ਰਡਾਰ ਦੇ ਵਿੱਚ ਆ ਗਿਆ ਤੇ ਬਹੁਤ ਵੱਡੇ ਐਕਸ਼ਨ ਦੇ ਨਾਲ ਸਮੇਟ ਦਿੱਤਾ ਗਿਆ ਔਰ ਦੂਜੇ ਪਾਸੇ ਜਿਹੜੀ ਕੌਨਸਟੇਬਲ ਦੀ ਖਬਰ ਹੈ ਉਹ ਵੀ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ ਪਹਿਲੇ ਮੁੱਖ ਮੰਤਰੀ ਦੇ ਮੂੰਹੋਂ ਤੁਹਾਨੂੰ ਇਹਦੀ ਖਬਰ ਸੁਣਾਉਣੇ ਆ ਕਿ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਕਿਹੜਾ ਐਕਸ਼ਨ ਹੋ ਗਿਆ ਜਿਹੜਾ ਕਿ ਪੰਜਾਬ ਦੇ ਲੋਕ ਦੇਖਣਾ ਚਾਹੁੰਦੇ ਸੀ ਔਰ ਪੰਜਾਬ ਦੇ ਲੋਕਾਂ ਨੂੰ ਲੱਗਦਾ ਸੀ ਦੇ ਬਾਦਲ ਪਰਿਵਾਰ ਦੇ ਉੱਤੇ ਕੋਈ ਵੀ ਐਕਸ਼ਨ ਨਹੀਂ ਕਰ ਸਕਦਾ ਕਿਉਂਕਿ ਲੰਮੇ ਸਮੇਂ ਤੋਂ ਦੇਖਿਆ ਜਾ ਰਿਹਾ ਇਹਨਾਂ ਦੇ ਗੱਲ ਤੱਕ ਪਹੁੰਚ ਰਿਹਾ ਕਿਸੇ ਦਾ ਖਾਨਾ ਜੀ ਦਾ ਬਾੜਾ ਨਹੀਂ ਸੀਗਾ ਪਰ ਅੱਜ ਦੀ ਮੌਜੂਦਾ ਸਰਕਾਰ ਭਗਵੰਤ ਮਾਨ ਨੇ ਬਹੁਤ ਵੱਡਾ ਕੜਾ ਕਦਮ ਚੱਕਿਆ ਇੱਕ ਪਾਸੇ ਨਸ਼ਿਆਂ ਵਿਰੁੱਧ ਯੁੱਧ ਛੇੜ ਦਿੱਤਾ ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਬਿਕਰਮ ਸਿੰਘ ਮਜੀਠੀਆ ਨੂੰ ਦੇਖ ਕੇ ਬੜੀ ਚਰਚਾ ਸੀ ਕਿ ਭਾਈ ਇਹਨਾਂ ਦੇ ਉੱਤੇ ਐਕਸ਼ਨ ਨਹੀਂ ਹੁੰਦਾ ਮੈਂ ਅਕਸਰ ਕਹਿੰਦਾ ਰਿਹਾ ਕਿ ਜੇਕਰ ਤੁਸੀਂ ਐਕਸ਼ਨ ਕਰਨਾ ਹੈ ਤਾ ਆਪਣੀ ਕਾਸਟੇਬਲ ਤੇ ਕਰੋ ਜਾਂ ਫਿਰ ਬਾਦਲ ਪਰਿਵਾਰ ਜਿਹੜੇ ਕਿ ਪੰਜਾਬ ਦੇ ਵਿੱਚੋਂ ਸਭ ਤੋਂ ਵੱਡੇ ਮਗਰਮੱਛ ਮੰਨੇ ਜਾਂਦੇ ਨੇ ਇਹਨਾਂ ਦੇ ਉੱਤੇ ਐਕਸ਼ਨ ਕਰੋ ਇਹਨਾਂ ਦੇ ਘਰ ਵੀ ਢਾਓ ਇਹਨਾਂ ਨੂੰ ਫੜੋ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਲੱਗਦਾ ਕਿ ਤੇ ਵੀਡੀਓ ਪਹੁੰਚ ਗਈ ਹੋਣੀ ਆ ਬਹੁਤ ਸਾਰੇ ਹੋਰ ਵੀ ਸਾਥੀਆਂ ਦੀ ਜਿਹੜੀ ਖਬਰ ਪੈਂਦੀ ਰਹਿੰਦੀ ਹੈ ਪਰ ਅੱਜ ਮੁੱਖ ਮੰਤਰੀ ਦੇ ਮੂੰਹੋਂ ਸੁਣੋ ਮੁਜੀਦ ਖਾਨ ਦੇਖੋ ਜੀ ਬਹੁਤ ਹੈ ਨਾ ਗੁੰਡਾਗਰਦੀ ਵੱਧ ਗਈ ਮੁਜੀਦ ਖਾਨ ਮਗਰ ਤੂੰ ਨਾ ਬੋਲ ਨਾ ਤੇਰੇ ਰਾਜ ਵੇਲੇ ਥਾਣੇ ਦੇ ਸਾਹਮਣੇ ਇੱਕ ਥਾਣੇਦਾਰ ਆਪਣੀ ਧੀ ਦੀ ਜਿੱਦ ਬਚਾਉਂਦਾ ਭਾਈ ਕਿਤੇ ਪੈਰ ਧਰ ਕੇ ਗੋਲੀਆਂ ਮਾਰ ਕੇ ਮਜੀਠੀਆ ਜੰਦਾਬਾ ਦੇ ਨਾਰੇ ਲਾਏ ਸੀ ਭੁੱਲ ਗਏ ਉਹ ਛੇਤੀ ਭੁੱਲ ਜਾਂਦੇ ਆ ਨਾ ਆਪਾ ਜੇਦ ਵੀਰੇ ਕਿਹ ਕਿਹਦੇ ਰਾਤ ਚ ਹੋਈ ਸੀ ਉਹ ਨਿਸ਼ਾਨ ਸਿੰਘ ਜਿਹੜਾ ਜਿਹੜਾ ਭੱਜ ਗਿਆ ਸੀਗਾ ਉਹ ਉਹ ਕਿਹਦਾ ਬੰਦਾ ਨਿਕਲਿਆ ਸੀਗਾ ਆ ਜਿਹੜੇ ਨਸ਼ੇ ਫੜੇ ਜਾਂਦੇ ਆ ਕੋਈ ਫੀਮ ਪੜ ਲਈ ਕਿਦੋਂ ਸਾਰੇ ਅਜ ਖਾਲੀ ਨਾਲ ਹੁੰਦੇ ਨੇ ਵਿੱਚ ਤੁਸੀਂ ਤਾਂ ਲੈ ਆਏ ਹੋ ਭਾਈ ਇਹਨਾਂ ਨੂੰ ਗੈਂਗਸਟਰਾਂ ਨੂੰ ਆ ਨਸ਼ਿਆਂ ਨੂੰ ਤੁਸੀਂ ਤਾਂ ਲੈ ਕੇ ਆਏ ਹੋ ਉਹ ਤੁਸੀਂ ਬਰੋਥ ਕਰਦੇ ਹੋ ਫਿਰ ਜੇ ਕਿ ਲੋਕ ਮੰਨਦੀ ਨਹੀਂ ਉਹਨਾਂ ਨਿਕਲ ਉਹਨਾਂ ਛੱਡਿਆ ਤੂੰ ਨਾ ਬੋਲ ਠੀਕ ਹੈ ਇਹਨਾਂ ਕੋਲੇ ਵਕੀਲ ਪੱਟੇ ਨੇ ਇਹਨਾਂ ਕੋਲੇ ਫਾਦਨ ਨੇ ਸਾਰਾ ਕੁਝ ਹੈ ਬਾਤ ਚਾਰੇ ਕਿੰਨੇ ਚਿਰ ਬੱਜ ਜਾਣਗੇ ਅਸੀਂ ਵੀ ਵਕੀਲ ਸਾਡੇ ਕੋਲੇ ਵੱਡੇ ਨੇ ਕਰ ਰਹੀਆਂ ਠੀਕ ਸਾਰੇ ਕੰਮ ਜਦੋਂ ਥੋੜਾ ਟਾਈਮ ਲੱਗ ਜੂਗਾ ਪਰ ਅਸੀਂ ਇਹ ਸਾਡੇ ਨੀਰ ਚ ਕੋਟ ਨਹੀਂ ਹੈਗਾ ਵੀ ਉਹਨੂੰ ਛੱਡਣਾ ਜਦੋਂ ਕਿ ਹੁਣ ਸਬੂਤ ਵੀ ਮਿਲੇ ਹੋਏ ਨੇ ਸਾਰਾ ਕੁਝ ਹੈ ਕੋਟਾ ਚ ਅਸੀਂ ਵੀ ਲੜ ਰਹੇ ਹਾਂ ਫਿਰ ਕੋਟਾ ਚ ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਬੰਨੀਓ ਤਾਂ ਸਿੱਧ ਕਰ ਲਈ ਹੈ ਗੱਲ ਕਿ ਭਾਈ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਅਸੀਂ ਐਕਸ਼ਨ ਕਰਨ ਜਾ ਰਹੇ ਹਾਂ ਕਿਉਂਕਿ ਬਿਕਰਮ ਸਿੰਘ ਮਜੀਠੀਆ ਨਸ਼ੇ ਦਾ ਤਸਕਰ ਵੀ ਰਿਹਾ ਉਹ ਕਹਿੰਦੇ ਕਿ 2014 ਦੇ ਵਿੱਚ ਕੋਈ ਯੁਰਤ ਨਹੀਂ ਕਰਦਾ ਸੀ ਔਰ ਜਿਹੜੀ ਗੁੰਡਾਗਰਦੀ ਕਾਲੀ ਅਕਾਲੀ ਦਲ ਦੇ ਰਾਜ ਦੇ ਵਿੱਚ ਚੱਲੀ ਹੈ ਉਹ ਸਾਰਾ ਪੰਜਾਬ ਤਾਂ ਦੇਖੋ ਜਾਣਦਾ ਹੀ ਐ ਇਹਨਾਂ ਦੇ ਵੱਡੇ ਪ੍ਰਕਾਸ਼ ਸਿੰਘ ਬਾਦਲ ਵੇਲੇ ਜਿਹੜੀ ਗੁੰਡਾਗਰਦੀ ਚੱਲੀ ਪੂਰੇ ਪੰਜਾਬ ਦੇ ਅੰਦਰ ਸਰਕਾਰ ਬਣਦੀ ਫਿਰ ਦੂਜੀਆਂ ਧਿਰਾਂ ਦੇ ਲੋਕਾਂ ਨੂੰ ਬਹੁਤ ਜਿਆਦਾ ਕੁੱਟਿਆ ਮਾਰਿਆ ਜਾਂਦਾ ਸੀ ਬਹੁਤ ਸਾਰੇ ਲੋਕਾਂ ਦੇ ਕਤਲ ਵੀ ਕਰਵਾ ਦਿੱਤੇ ਜਾਂਦੇ ਸੀ ਐਡੀ ਗੁੰਡਾਗਰਦੀ ਅਕਾਲੀ ਦਲ ਦੇ ਵਿੱਚ ਚੱਲੀ ਆ ਇਹ ਪੰਜਾਬ ਦੇ ਲੋਕ ਸਾਰੇ ਜਾਣਦੇ ਆ ਔਰ ਦੂਜੇ ਪਾਸੇ ਜਿਹੜੀ ਕੌਨਸਟੇਬਲ ਹੈ ਅਮਨਦੀਪ ਕੌਰ ਉਹ ਵੀ ਚਿੱਟੇ ਦੀ ਸਮਗਲਰ ਨਿਕਲੀ ਆ ਔਰ ਬਾਦਲਾਂ ਦੇ ਨਾਲ ਉਹਦੇ ਲਿੰਕ ਬੜੇ ਗੂੜੇ ਜੁੜੇ ਹੋਏ ਨੇ ਮੈਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਕਿਹਾ ਕਿ ਇਹਦੇ ਸਬੂਤ ਪੂਰਾ ਪੰਜਾਬ ਜਾਣਦਾ ਔਰ ਦੱਸਣਾ ਹਲੇ ਬਾਕੀ ਹੈ ਦੇਖੋ ਜਿਵੇਂ ਕਿ ਚੱਕ ਫਤੇ ਸਿੰਘ ਵਾਲੇ ਸੁਖਵੀਰ ਬਾਦਲ ਦੇ ਨਾਨਕੇ ਨੇ ਪ੍ਰਕਾਸ਼ ਸਿੰਘ ਬਾਦਲ ਦੇ ਸਹੁਰੇ ਨੇ ਪਰ ਉੱਚੋਂ ਦੀ ਹੀ ਜਿਹੜੀ ਕਿ ਕੌਨਸਟੇਬਲ ਕਈ ਵੀਡੀਓ ਦੇ ਵਿੱਚ ਦਰਸਾਲ ਦੇ ਵਿੱਚ ਮੈਂ ਦੱਸ ਵੀ ਚੁੱਕਿਆ ਔਰ ਜਿਹੜੀ ਇਹਦੀ ਮਾਂ ਸੀ ਕੌਨਸਟੇਬਲ ਅਮਨਦੀਪ ਕੌਰ ਦੀ ਉਹ ਬਾਦਲ ਦੇ ਯਾਨੀ ਪ੍ਰਕਾਸ਼ ਸਿੰਘ ਬਾਦਲ ਦੇ ਸਹੁਰਿਆਂ ਦੇ ਘਰੇ ਕੰਮ ਕਰਿਆ ਕਰਦੀ ਸੀ। ਉਹਨਾਂ ਨੇ ਇਹ ਕੰਡੇ ਵੀ ਜੇ ਸੀ ਜਿਹੜੇ ਆ ਪੰਜਾਬ ਦੀ ਨੌਜਵਾਨੀ ਨੂੰ ਮਾਰਨ ਦੇ ਵਿੱਚ ਅਮਨਦੀਪ ਕੌਰ ਦਾ ਬਹੁਤ ਵੱਡਾ ਯੋਗਦਾਨ। ਤਾਹੇ ਬਾਦਰਾ ਦੀ ਬਣਾਈ ਹੋਈ ਮੂਰਤੀ ਹੈ ਜਿਹੜੀ ਇਹ ਚਲਦੀ ਫਿਰਦੀ ਚਿੱਟੇ ਦੇ ਨਾਲ ਮੌਤ ਮੰਡ ਰਹੀ ਸੀ। ਇੱਕ ਸੁਖਵਿੰਦਰ ਨਾਂ ਦੇ ਬੰਦੇ ਦੇ ਨਾਲ ਰਲ ਕੇ ਸਰਸੇ ਦੇ ਵਿੱਚ ਬਹੁਤ ਵੱਡੇ ਪੱਦਰ ਦੇ ਉੱਤੇ ਮੌਤ ਵੰਡੀ ਹੈ ਇਹਨਾਂ ਨੇ। ਔਰ ਦੂਜੀ ਗੱਲ ਪੰਜਾਬ ਦੇ ਲੋਕ ਕਮੈਂਟ ਕਰ ਰਹੇ ਨੇ ਕਹਿੰਦੇ ਇਹ ਪਥਰੀ ਦਾ ਦਰਦ ਨਹੀਂ ਦਰਾਂ ਸਾਲ ਦੇ ਵਿੱਚ ਕਹਿੰਦੇ ਇਹਨੂੰ ਚਿੱਟੇ ਦੀ ਡੋਸ ਚਾਹੀਦੀ ਹੈ ਕਿ ਇਹਨੂੰ ਰੋਜ਼ ਮਿਲ ਜਾਵੇ ਤਾਂ ਫਿਰ ਇਹਦਾ ਸਰੀਰ ਤੰਦਰੁਸਤ ਹੋ ਜਾਣਾ ਇਹ ਪੰਜਾਬ ਦੇ ਲੋਕਾਂ ਦੇ ਕਮੈਂਟ ਆ ਪাবਲਿਕ ਕਰ ਰਹੀ ਹੈ ਸਾਡੇ ਪੰਜਾਬ ਦੀ ਮੈਂ ਅਕਸਰ ਪੜਦਾ ਜਦੋਂ ਕਮੈਂਟ ਤਾਂ ਉਹਦੇ ਵਿੱਚ ਇਹੀ ਪਾਇਆ ਜਾਂਦਾ ਕਿ ਪੰਜਾਬ ਦੇ ਲੋਕ ਕਹਿੰਦੇ ਅਮਨਦੀਪ ਕੌਰ ਦੇ ਲਿੰਕ ਮਜੀਠੀਏ ਨਾਲ ਨੇ ਬਾਦਲ ਕੇ ਪਰਿਵਾਰ ਦੇ ਨਾਲ ਨੇ ਕਿਹੋ ਕਿਉਂਕਿ ਉਹ ਚਿੱਟੇ ਦੇ ਸਮਗਲਤ ਤਾਂ ਪਹਿਲੇ ਦਿਨੋਂ ਹੀ ਨੇ ਇਹ ਪੂਰੇ ਪੰਜਾਬ ਨੂੰ ਸਭ ਨੂੰ ਪਤਾ ਹੈ ਹੁਣ ਕਹਦੇ ਸਾਨੂੰ ਇੱਕ ਵਾਰ ਮੌਕਾ ਦੇ ਦਿਓ ਪਰ ਪੰਜਾਬ ਐਸੀ ਗਲਤੀ ਨਹੀਂ ਕਰਦਾ ਭਾਵੇਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਕੰਮ ਨਹੀਂ ਕੀਤੇ ਪਰ ਤੁਹਾਡੇ ਵਾਲੀ ਗੁੰਡਾਗਰਦੀ ਨਹੀਂ ਹੋ ਰਹੀ ਇਹ ਕਹਿੰਦਾ ਹੈ ਹਾਂ ਜਰੂਰ ਹੈ ਸਰਕਾਰ ਨਕਮੀ ਜਰੂਰ ਰਹੀ ਹੈ ਕਿਉਂਕਿ ਅਮਰਪਾਲ ਸਿੰਘ ਵਰਗੇ ਜਿਵੇਂ ਨੌਜਵਾਨਾਂ ਨੂੰ ਅੰਦਰ ਘਰਨਾ ਔਰ ਪੰਜਾਬ ਦੇ ਮੁੱਦਿਆਂ ਪ੍ਰਤੀ ਕੰਮ ਨਾ ਕਰਨਾ ਇਹ ਵੀ ਇਹਨਾਂ ਤੇ ਵੀ ਸਵਾਲ ਉੱਠੇ ਨੇ ਅਸੀਂ ਨਹੀਂ ਇਹਨਾਂ ਨੂੰ ਚੰਗੇ ਕਹਿੰਦੇ ਪਰ ਜਿਹੜੀ ਤੁਹਾਡੀ ਸਰਕਾਰ ਸੀ ਉਹਦੇ ਤੋਂ ਬਿਹਤਰ ਤਾਂ ਇਹ ਹੀ ਆ ਕਿਉਂਕਿ ਉਹਨਾਂ ਤੋਂ ਅਕੀ ਹੋਏ ਲੋਕਾਂ ਨੇ ਇਹਨੂੰ ਲੈ ਕੇ ਆਂਦਾ ਤਾਂ ਭਗਵਾਨ ਤਮਾਨ ਨੇ ਭਾਈ ਆਪਣਾ ਕੰਮ ਜਿਹੜਾ ਕਿ ਟੇਡਾ ਕਰ ਲਿਆ ਹੁਣ ਇਹਨੂੰ ਜਾਣਾ ਪੈਣਾ ਅੱਗੇ ਵੇਖਦੇ ਕਿ ਅਮਰਪਾਲ ਸਿੰਘ ਵਰਗਾ ਨੌਜਵਾਨ ਜਾਂ ਫਿਰ ਕੋਈ ਹੋਰ ਉੱਭਰ ਕੇ ਆਉਂਦਾ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਇਸ ਵੀਡੀਓ ਦੇ ਹੱਕ ਵਿੱਚੋਂ ਸ਼ੇਅਰ ਜ਼ਰੂਰ ਕਰ ਦਿਓ ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ ਪੰਜਾਬ ਵਾਲਿਆਂ ਦਾ ਇਹ ਮੰਨਣਾ ਸੀਗਾ ਕਿ ਕੋਈ ਬਾਦਲ ਪਰਿਵਾਰ ਦੇ ਉੱਤੇ ਹੱਥ ਨਹੀਂ ਪਾ ਸਕਦਾ ਹੈਗਾ ਕੋਈ ਇਹਨਾਂ ਦੇ ਖਿਲਾਫ ਐਕਸ਼ਨ ਨਹੀਂ ਕਰ ਸਕਦਾ ਹੈਗਾ ਪਰ ਭਗਵੰਤ ਮਾਨ ਨੇ ਇਸ ਗੱਲ ਨੂੰ ਝੂਠਾ ਸਾਬਤ ਕੀਤਾ ਤੇ ਹੁਣ ਪੱਕੇ ਹੱਥ ਪਾਏ ਹੈਗੇ ਆ ਬਾਦਲ ਪਰਿਵਾਰ ਦੇ ਬਾਦਲ ਪਰਿਵਾਰ ਦੇ ਖਿਲਾਫ ਵੱਡਾ ਐਕਸ਼ਨ ਕਰਨੇ ਦਾ ਐਲਾਨ ਕਰ ਦਿੱਤਾ ਹੈਗਾ ਭਗਵੰਤ ਮਾਨ ਵੀਡੀਓ ਦੇ ਵਿੱਚ ਵੀ ਕਹਿ ਰਹੇ ਸੀਗੇ ਕਿ ਵਿਕਰਮ ਮਜੀਠੀਆ ਕਹਿੰਦਾ ਹੈ ਸਟੇਜ ਤੇ ਚੜ ਕੇ ਕਿ ਗੁੰਡਾਗਰਦੀ ਆਮ ਹੋ ਗਈ ਹੈ ਕਹਨ ਕੌਣ ਆਇਆ ਜਿਨ੍ਹਾਂ ਦੇ ਦੌਰ ਦੇ ਵਿੱਚ ਬੇहद ਗੁੰਡਾਗਰਦੀ ਕੀਤੀ ਜਾਂਦੀ ਸੀ ਇਹ ਗੈਂਗਸਟਰ ਕਿਦੋਂ ਬਣੇ ਨਸ਼ੇ ਦੇ ਅੱਡੇ ਕਿਦੋਂ ਆਮ ਹੋਏ ਨੌਜਵਾਨ ਸਭ ਤੋਂ ਜ਼ਿਆਦਾ ਤਬਾਹ ਬਰਬਾਦ ਇਹਨਾਂ ਦੇ ਦੌਰ ਦੇ ਵਿੱਚ ਹੋਏ ਸਭ ਤੋਂ ਜ਼ਿਆਦਾ ਨਸ਼ਾ ਇਹਨਾਂ ਦੇ ਦੌਰ ਦੇ ਵਿੱਚ ਫੈਲਿਆ ਅੱਜ ਉਹੀ ਗੱਲਾਂ ਕਰਾਂਦੇ ਹੀ ਹੈਗੇ ਆ ਪਰ ਕੋਈ ਨਹੀਂ ਸਾਡੇ ਕੋਲ ਸਬੂਤ ਹੈ ਸਾਡੇ ਕੋਲ ਵਕੀਲ ਵੀ ਹੈ ਹਰ ਚੀਜ਼ ਜਿਹੜੀ ਹੈ ਹੁਣ ਸਾਹਮਣੇ ਲਿਆਂਦੀ ਜਾਏਗੀ ਔਰ ਉਹਨਾਂ ਦੀਆਂ ਗੱਲਾਂ ਤੋਂ ਇਹ ਸਾਬਤ ਹੋਉਂਦਿਆ ਸੀਗਾ ਕਿ ਉਹਨਾਂ ਨੇ ਇਹਨਾਂ ਦੇ ਖਿਲਾਫ ਹੁਣ ਵੱਡਾ ਐਕਸ਼ਨ ਕਰਨੇ ਦਾ ਜਿਹੜਾ ਐਲਾਨ ਹੈ ਉਹ ਕਰਦਦਾ ਹੈਗਾ ਵੈ ਔਰ ਬਹੁਤ ਜਲਦ ਚੀਜ਼ਾਂ ਸਾਹਮਣੇ ਆਉਣਗੀਆਂ ਔਰ ਅਮਨਦੀਪ ਕੌਰ ਦੇ ਤਾਰ ਜਿਹੜੇ ਆ ਬਾਦਲ ਪਰਿਵਾਰ ਨਾਲ ਇਸ ਤਰ੍ਹਾਂ ਜੁੜਦੇ ਆ ਕਿ ਅਮਨਦੀਪ ਕੌਰ ਦੀ ਮਾਂ ਜਿਹੜੀ ਆ ਉਹ ਬਾਦਲ ਆ ਜਿਹੜੇ ਸਸਰਾਲੀ ਐ ਨਾਨਕੇ ਐ ਉਹਨਾਂ ਦੇ ਘਰ ਕੰਮ ਕਰਦੀ ਸੀਗੀ ਔਰ ਜਿਸ ਦੀ ਸਫਾਰਿਸ਼ ਤੇ ਅਮਨਦੀਪ ਕੌਰ ਨੂੰ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਮਿਲੀ ਔਰ ਇਸ ਤੋਂ ਇਲਾਵਾ ਅਮਨਦੀਪ ਕੌਰ ਇਹਨਾਂ ਦੀ ਸਰਪ੍ਰਸਤੀ 'ਚ ਚਿੱਟੇ ਦਾ ਧੰਦਾ ਕਰਦੀ ਸੀਗੀ ਚਿੱਟੇ ਦਾ ਨਸ਼ਾ ਕਰਦੀ ਸੀਗੀ ਨੌਜਵਾਨ نسل 'ਚ ਮੌਤ ਵੰਡਦੀ ਸੀਗੀ ਕਿਉਂਕਿ ਉਹਨੂੰ ਉਹਦੇ ਪਿੱਛੇ ਇਹਨਾਂ ਦੀ ਪੁਸ਼ਤ ਪਨਾਹੀ ਸੀਗੀ ਬਾਕੀ ਵੀਰੋ ਤੁਹਾਡਾ ਭਗਵੰਤ ਮਾਨ ਦੇ ਐਕਸ਼ਨ ਬਾਰੇ ਕੀ ਕਹਿਣਾ ਹੈ ਕਮੈਂਟਸ ਵਿੱਚ لازਮੀ ਦੱਸਿਓ ਰੱਖਿਓ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼